163 ਫੁੱਟ ਜੀਟੀ ਰੋਡ ਦਾ ਫਰੰਟ, ਜੋ ਲੁਧਿਆਣਾ ਬਾਇਆ ਮਲੇਰਕੋਟਲਾ ਹੋ ਕੇ ਧੂਰੀ, ਸੰਗਰੂਰ ਹੋ ਕੇ ਦਿੱਲੀ ਨੂੰ ਜਾਂਦਾ ਹੈਗਾ। ਸਾਹਮਣੇ ਆਪੋਜ਼ਿਟ ਸਾਈਡ ਤੇ ਰਤਨਾ ਰਿਜ਼ੋਰਟ ਆ ਤੇ ਇੱਕ ਮੇਨ ਰੋਡ ਤੇ ਦੁਕਾਨ ਬਣੀ ਹੋਈ ਆ, ਦੋ ਵਿੱਚ ਘਰ ਬਣੇ ਹੋਏ ਨੇ। ਘਰਾਂ ਦੇ ਵਿੱਚ ਸਮਰਸੀਬਲ ਇੱਕ ਲੱਗਿਆ ਹੋਇਆ ਤੇ ਮੋਟਰ ਕਨੈਕਸ਼ਨ ਵੱਡਾ 17.5 ਦਾ। ਕੁੱਲ ਰਕਬਾ ਹੈਗਾ 14 ਵਿਘੇ 7 ਵਿਸਵੇ 12 ਵਿਸਵਾਸੀਆਂ। 163 ਫੁੱਟ ਸੜਕ ਦਾ ਫਰੰਟ, 400 ਦੇ ਕਰੀਬ ਲਗਭਗ ਬੈਕ। ਇੱਕ ਸਾਈਡ ਤੇ ਸਰਕਾਰੀ ਬਰਸਾਤੀ ਨਾਲਾ ਲੰਘਦਾ ਤੇ ਬੈਕ ਸਾਈਡ ਦੇ ਉੱਤੇ ਕੈਂਬਰਿਜ ਸਕੂਲ ਆ, ਧੂਰੀ ਦੀ ਪਾਰਕਿੰਗ ਆ ਤੇ ਨਾਲ ਹੀ ਇੱਥੋਂ ਪਿੱਛੇ ਨੂੰ ਜਾਂਦੇ ਹੋਏ ਐਲ ਟਾਈਪ 'ਚ ਨਿਊ ਗੋਲਡਨ ਕਲੋਨੀ ਧੂਰੀ ਦੇ ਨਾਲ ਜਾ ਲੱਗਦੀ ਹੈਗੀ। ਸਾਰੇ ਪਾਸੇ ਪਲਾਟ ਕੱਟੇ ਹੋਏ ਨੇ, ਤਕਸੀਮ ਟਾਕਾ, ਕਿਸੇ ਨਾਲ ਕੋਈ ਵੱਟ ਸਾਂਝੀ ਨਹੀਂ, ਤਕਸੀਮ ਟਾਕਾ ਆਪਣਾ, ਕੱਲਿਆਂ ਦੀ ਮੋਟਰ ਆ, 17.5 ਦਾ ਕਨੈਕਸ਼ਨ, 14 ਵਿਘੇ 7 ਵਿਸਵੇ 12 ਵਿਸਵਾਸੀਆਂ ਜਗ੍ਹਾ, ਕੁੱਲ ਰਕਬਾ।